ਖਬਰ LUDHIANA ਦੇ ਗੰਦੇ ਨਾਲੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਲਵਾਰਸ ਲਾਸ਼ ਲੱਭੀ ਆ ਪੁਲਿਸ ਨੂੰ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਿਆ ਜਾ ਸਕਦਾ। ਦੱਸ ਦਈਏ ਕਿ ਗੰਦੇ ਨਾਲੇ ਦੇ ਨਜ਼ਦੀਕ ਕੁਝ ਦਿਨਾਂ ਤੋਂ ਲਵਾਰਸ ਲਾਸ਼ ਪਈ ਸੀਗੀ, ਤਾਂ ਪੁਲਿਸ ਨੂੰ ਜਦੋਂ ਇਸ ਦੀ ਇਤਲਾਹ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਉਸ ਲਵਾਰਸ ਲਾਸ਼ ਨੂੰ ਮੋਰਚਰੀ ਦੇ ਵਿੱਚ ਲਿਜਾਇਆ ਜਾਂਦਾ ਤੇ ਉੱਥੇ ਉਸ ਦਾ ਪੋਸਟਮਾਰਟਮ ਕੀਤਾ ਜਾਵੇਗਾ। ਹਾਲਾਂ ਤੱਕ ਦੱਸਿਆ ਜਾ ਰਿਹਾ ਹੈ ਕਿ ਇਸ ਲਵਾਰਸ ਲਾਸ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਦੀ ਸ਼ਨਾਖਤ ਨਹੀਂ ਕੀਤੀ ਗਈ। ਕੋਈ ਵੀ ਪਰਿਵਾਰਕ ਮੈਂਬਰ ਇਸ ਲਾਸ਼ ਦਾ ਇਸ ਲਾਸ਼ ਨੂੰ ਲੈਣ ਵਾਸਤੇ ਨਹੀਂ ਪਹੁੰਚਦਾ ਹੈ, ਤਾਂ ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਕਿਹਾ ਗਿਆ ਹੈ ਕਿ ਸਾਰਿਆਂ ਨੂੰ ਪੁੱਛਗਿੱਛ ਕੀਤੀ ਜਾਵੇਗੀ, ਜੋ ਵੀ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਹੈ ਕੀਤੀ ਜਾਵੇਗੀ। ਤਾਂ ਇਸ ਦੇ ਨਾਲ ਹੀ ਹੁਣ ਦੱਸ ਦਈਏ ਕਿ ਹਾਲੇ ਤੱਕ ਦੱਸਿਆ ਜਾ ਰਿਹਾ ਹੈ ਕਿ ਲਵਾਰਸ ਲਾਸ਼ ਕਾਫੀ ਦਿਨਾਂ ਤੋਂ ਪਈ ਸੀਗੀ ਇਸ ਵਿਅਕਤੀ ਦੀ, ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੀ ਹਾਲਤ ਦੇ ਵਿੱਚ ਸੀ ਇਹ ਵਿਅਕਤੀ ਤੇ ਮੌਕੇ ਤੇ ਜਿਹੜੇ ਲੋਕ ਮੌਜੂਦ ਸਨ, ਜਿਨ੍ਹਾਂ ਵੱਲੋਂ ਇਸ ਦੀ ਇਤਲਾਹ ਦਿੱਤੀ ਗਈ ਸੀ ਪੁਲਿਸ ਨੂੰ, ਉਹਨਾਂ ਵੱਲੋਂ ਵੀ ਇੱਕ ਬਿਆਨ ਦੇ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਸਾਲ ਦੇ ਪਹਿਲੇ ਦਿਨ ਹੀ LUDHIANA ਦੇ ਵਿੱਚ ਇੱਕ ਲਾਸ਼ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਤੇ ਇੱਕ ਵਾਰ ਤੁਹਾਨੂੰ ਪੁਲਿਸ ਦਾ ਕੀ ਕਹਿਣਾ, ਉਹ ਵੀ ਜ਼ਰੂਰ ਸੁਣਾ ਦਿੰਦੇ ਹਾਂ। ਇਸ ਵੇਲੇ ਦੀ ਵੱਡੀ ਖਬਰ LUDHIANA ਦੇ ਗੰਦੇ ਨਾਲੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਲਵਾਰਸ ਲਾਸ਼ ਲੱਭੀ ਆ ਪੁਲਿਸ ਨੂੰ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਿਆ ਜਾ ਸਕਦਾ। ਦੱਸ ਦਈਏ ਕਿ ਗੰਦੇ ਨਾਲੇ ਦੇ ਨਜ਼ਦੀਕ ਕੁਝ ਦਿਨਾਂ ਤੋਂ ਲਵਾਰਸ ਲਾਸ਼ ਪਈ ਸੀਗੀ, ਤਾਂ ਪੁਲਿਸ ਨੂੰ ਜਦੋਂ ਇਸ ਦੀ ਇਤਲਾਹ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਉਸ ਲਵਾਰਸ ਲਾਸ਼ ਨੂੰ ਮੋਰਚਰੀ ਦੇ ਵਿੱਚ ਲਿਜਾਇਆ ਜਾਂਦਾ ਤੇ ਉੱਥੇ ਉਸ ਦਾ ਪੋਸਟਮਾਰਟਮ ਕੀਤਾ ਜਾਵੇਗਾ। ਹਾਲਾਂ ਤੱਕ ਦੱਸਿਆ ਜਾ ਰਿਹਾ ਹੈ ਕਿ ਇਸ ਲਵਾਰਸ ਲਾਸ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਦੀ ਸ਼ਨਾਖਤ ਨਹੀਂ ਕੀਤੀ ਗਈ। ਕੋਈ ਵੀ ਪਰਿਵਾਰਕ ਮੈਂਬਰ ਇਸ ਲਾਸ਼ ਦਾ ਇਸ ਲਾਸ਼ ਨੂੰ ਲੈਣ ਵਾਸਤੇ ਨਹੀਂ ਪਹੁੰਚਦਾ ਹੈ, ਤਾਂ ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਕਿਹਾ ਗਿਆ ਹੈ ਕਿ ਸਾਰਿਆਂ ਨੂੰ ਪੁੱਛਗਿੱਛ ਕੀਤੀ ਜਾਵੇਗੀ, ਜੋ ਵੀ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਹੈ ਕੀਤੀ ਜਾਵੇਗੀ। ਤਾਂ ਇਸ ਦੇ ਨਾਲ ਹੀ ਹੁਣ ਦੱਸ ਦਈਏ ਕਿ ਹਾਲੇ ਤੱਕ ਦੱਸਿਆ ਜਾ ਰਿਹਾ ਹੈ ਕਿ ਲਵਾਰਸ ਲਾਸ਼ ਕਾਫੀ ਦਿਨਾਂ ਤੋਂ ਪਈ ਸੀਗੀ ਇਸ ਵਿਅਕਤੀ ਦੀ, ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੀ ਹਾਲਤ ਦੇ ਵਿੱਚ ਸੀ ਇਹ ਵਿਅਕਤੀ ਤੇ ਮੌਕੇ ਤੇ ਜਿਹੜੇ ਲੋਕ ਮੌਜੂਦ ਸਨ, ਜਿਨ੍ਹਾਂ ਵੱਲੋਂ ਇਸ ਦੀ ਇਤਲਾਹ ਦਿੱਤੀ ਗਈ ਸੀ ਪੁਲਿਸ ਨੂੰ, ਉਹਨਾਂ ਵੱਲੋਂ ਵੀ ਇੱਕ ਬਿਆਨ ਦੇ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ।
ਇਹ ਇਨਫੋਰਮੇਸ਼ਨ ਆਈ ਸੀ ਵੀ ਗੰਦੇ ਨਾਲੇ ਤੇ ਕੋਈ ਡੈੱਡ ਬੋਡੀ ਪਈ ਆ।
ਤਾਂ ਦੱਸ ਦਈਏ ਕਿ ਸਾਲ ਦੇ ਪਹਿਲੇ ਦਿਨ ਹੀ LUDHIANA ਦੇ ਵਿੱਚ ਇੱਕ ਲਾਸ਼ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ।
ਮੌਕੇ ਤੇ ਗਏ ਆ, ਮੌਕੇ ਤੇ ਉਹਦਾ ਸ਼ਨਾਖਤ ਨਹੀਂ ਹੋਈ। ਮੰਗਤਾ ਟਾਈਪ ਬੰਦਾ ਲੱਗਦਾ ਸੀ, ਉਹ ਬਿਮਾਰੀ ਨਾਲ ਮਰਿਆ ਲੱਗਦਾ, ਪਰ ਫਿਰ ਵੀ ਅਸੀਂ ਉਹਦਾ ਬਹੱਤਰ ਘੰਟੇ ਲਈ ਡੈੱਡ ਬੋਡੀ ਰਖਾਈ ਆ, ਸ਼ਨਾਖਤ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਉਸ ਤੋਂ ਬਾਅਦ ਜੋ ਪ੍ਰੋਸੀਡਿੰਗ ਆ ਉਹ ਅਮਲ 'ਚ ਲਿਆਂਦੀ ਜਾਊ।
ਤਾਂ ਇੱਕ ਵਾਰ ਤੁਹਾਨੂੰ ਪੁਲਿਸ ਦਾ ਕੀ ਕਹਿਣਾ, ਉਹ ਵੀ ਜ਼ਰੂਰ ਸੁਣਾ।
ਕਿ ਅਹ, ਕੋਈ ਇੱਦਾਂ ਹੀ ਹੈ ਲਵਾਰਿਸ ਵਗੈਰਾ ਜਾਂ ਕੋਈ ਘਰ ਵਗੈਰਾ ਦਾ ਆਏ ਕੋਈ ਜੀ ਕੁਛ?
ਲਵਾਰਸ ਨਹੀਂ, ਕੋਈ ਨਹੀਂ, ਹਜੇ ਤੱਕ ਕੋਈ ਨਹੀਂ ਆਇਆ। ਇਹਦੇ ਸਵੇਰੇ ਅਖਬਾਰ 'ਚ ਵੀ ਕਢਾਵਾਂਗੇ, ਡੈੱਡ ਬੋਡੀ ਦੀ ਜਿਹੜੀ ਫੋਟੋ ਅਖਬਾਰ 'ਚ ਦੇਵਾਂਗੇ।
ਅੱਛਾ ਜੀ। ਕੋਈ ਨਾਮ ਵਗੈਰਾ ਪਤਾ ਲੱਗਾ ਜੀ ਹਾਲੇ ਕੁਛ?
ਨਹੀਂ, ਲਵਾਰਸ ਹੈ ਹਜੇ ਕੁਛ ਨਹੀਂ ਹੈ। ਹਾਂਜੀ ਹਾਂਜੀ,
ਅੱਛਾ, ਲਵਾਰਿਸ ਹੀ ਹੈ ਮਤਲਬ। ਚਲੋ ਠੀਕ ਹੈ, ਹੁਣ ਸਿਵਲ ਭੇਜ ਦਿੱਤੀ ਹੈ ਜੀ ਬੋਡੀ?
ਸਿਵਲ ਹਸਪੀਟਲ ਮੋਰਚਰੀ ਡੈੱਡ ਬੋਡੀ ਰਖਾ ਦਿੱਤੀ ਆ, ਉਹਦੀ ਸ਼ਨਾਖਤ ਲਈ ਅਸੀਂ।
ਠੀਕ ਹੈ, ਠੀਕ।
ਗੁਰਨਾਮ ਸਿੰਘ।
ਨਾ ਜੀ, ਕੀ ਮਾਮਲਾ ਕੀ ਹੋਇਆ ਇੱਥੇ, ਕੀ ਹੋਇਆ ਕੀ ਸੀਗਾ?
ਰਾਤ ਦਾ ਅਹ, ਕੋਈ ਬੰਦਾ ਮਾਰ ਕੇ ਸੁੱਟਿਆ ਹੋਇਆ ਸੀਗਾ।
ਅੱਛਾ ਜੀ।
ਤੇ ਉਹ ਸਵੇਰੇ ਪਤਾ ਲੱਗਾ ਲੋਕਾਂ ਨੂੰ।
ਕਿ ਇਹ ਕਿੱਥੇ ਇੱਕ ਮਾਰਿਆ ਹੋਇਆ ਸੀਗਾ ਜੀ?
ਆਹ ਕਬਰਾਂ ਦੇ ਸਾਹਮਣੇ।
ਕਿਹੜੀਆਂ ਕਬਰਾਂ ਇਹ?
ਆਹ ਨਾਲ ਕਬਰਾਂ ਬੱਚਿਆਂ ਦੀਆਂ।
ਬੱਚਿਆਂ ਦੀਆਂ ਕਬਰਾਂ। ਇਹ ਕਿਹੜਾ ਕਿਹੜਾ ਇਲਾਕਾ ਕਿਹੜਾ ਪੈਂਦਾ?
ਪੀਰੂ ਬੰਦਾ ਰੋਡ।
ਪੀਰੂ ਬੰਦਾ ਜੀ।
ਹੂੰ।
ਇੱਥੇ ਪਤਾ ਲੱਗਾ ਕੋਈ ਸ਼ਨਾਖਤ ਹੋਈ ਹੈ, ਕਿਹੜਾ ਬੰਦਾ ਸੀਗਾ, ਕਿੱਥੇ ਦਾ ਸੀਗਾ?
ਪਤਾ ਨਹੀਂ ਜੀ, ਉਹ ਪੁਲਿਸ ਲੈ ਗਈ ਉਹਨੂੰ, ਉਹਨਾਂ ਨੇ ਰੱਖਿਆ ਉੱਥੇ, ਹੁਣ ਪਤਾ ਨਹੀਂ ਕਿੱਥੇ ਰਹੇ।
ਕਿ ਨਾਲੇ ਦੇ ਕੰਢੇ ਪਿਆ ਸੀ ਕਿ ਨਾਲੇ ਦੇ?
ਨਾਲੇ ਦੇ ਅੰਦਰ ਬਾਹਰ ਸੀਗਾ।
ਅਨ- ਅੱਛਾ, ਕੰਢੇ ਹੀ ਸੀਗਾ।
ਅੰਦਰ ਕੰਢੇ ਦੇ ਅੰਦਰ ਬਾਹਰ, ਅੰਦਰ ਬਾਹਰ ਨਾਲੇ ਦੇ ਆ ਦੀਵਾਰ ਦੇ ਅੰਦਰ ਬਾਹਰ ਸੀਗੇ।
ਅੱਛਾ, ਤੇ ਪਤਾ ਲੱਗਾ ਜੀ ਕਿੰਨੇ?
ਉਹ ਇੱਥੇ ਲੋਕਾਂ ਨੂੰ ਜਾਣੇ ਜੂਣੇ ਉੱਪਰ ਗੁੱਡੀਆਂ ਜਿਹੀਆਂ ਉਡਾਉਂਦੇ ਸੀ, ਉਹਨਾਂ ਨੇ ਵੇਖਿਆ।
ਅੱਛਾ, ਫਿਰ ਕਿੰਨੀ ਦੇਰ ਪਹਿਲਾਂ ਦੀ ਗੱਲ ਹੈਗੀ ਹੈ? ਕਿੰਨ- ਕਿੰਨੀ ਦੇਰ ਹੋ ਗਈ? ਪੁਲਿਸ ਲੈ ਗਈ ਹੁਣ?
ਹਾਂ, ਡੇਢ ਕੁ ਘੰਟਾ ਹੋ ਗਿਆ ਹੁਣ।
ਅੱਛਾ।
ਪੁਲਿਸ ਲੈ ਗਈ। ਉੱਦਾਂ ਪੁਲਿਸ ਤਾਂ ਆ ਗਈ ਸੀ ਪਹਿਲਾਂ ਹੀ, ਪਰ ਡੇਢ ਕੁ ਘੰਟਾ ਹੋ ਗਿਆ ਲੈ ਗਏ।
ਅੱਛਾ। ਓਕੇ, ਤੇ ਉਹਦੀ ਪਛਾਣ ਵਗੈਰਾ ਹੋਈ ਹੈ, ਕਿੱਥੇ ਦਾ ਰਹਿਣ ਵਾਲਾ ਜਾਂ ਕੁਛ ਪੁਲਿਸ ਵਗੈਰਾ ਨੇ ਦੱਸਿਆ ਹੋਵੇ?
ਇਸ ਵੇਲੇ।